ਜਨਾਬ ਕੋਇਨਰ ਦੀਆਂ ਕਹਾਣੀਆਂ। ਇੱਕ ਮਕਸਦ ਲਈ। ਜਨਾਬ ਕੋਇਨਰ ਨੇ ਇਹ ਸਵਾਲ ਪੁੱਛੇ। ਹਰ ਸਵੇਰ ਮੇਰਾ ਗੁਆਂਢੀ ਇੱਕ ਗ੍ਰਾਮੋਫੋਨ ਤੇ ਸੰਗੀਤ ਵਜਾਉਂਦਾ ਹੈ। ਉਹ ਸੰਗੀਤ ਕਿਉਂ ਵਜਾਉਂਦਾ ਹੈ? ਕਿਉਂਕਿ ਉਹ ਵਰਜਿਸ਼ ਕਰਦਾ ਹੈ। ਮੈਂ ਸੁਣਿਆ ਹੈ। ਉਹ ਵਰਜਿਸ਼ ਕਿਉਂ ਕਰਦਾ ਹੈ? ਕਿਉਂਕਿ ਉਸ ਨੂੰ ਮਜ਼ਬੂਤ ਹੋਣ ਦੀ ਲੋੜ ਹੈ। ਮੈਂ ਸੁਣਿਆ ਹੈ। ਉਸ ਨੂੰ ਮਜ਼ਬੂਤ ਹੋਣ ਦੀ ਲੋੜ ਕਿਉਂ ਹੈ? ਉਹ ਕਹਿੰਦਾ ਹੈ, ਇਸ ਲਈ ਕਿ ਉਸ ਨੇ ਸ਼ਹਿਰ ਵਿੱਚ ਆਪਣੇ ਦੁਸ਼ਮਣਾਂ ਨੂੰ ਹਰਾਉਣਾ ਹੈ। ਉਸ ਦਾ ਆਪਣੇ ਦੁਸ਼ਮਣਾਂ ਨੂੰ ਹਰਾਉਣਾ ਜ਼ਰੂਰੀ ਕਿਉਂ ਹੈ? ਕਿਉਂਕਿ ਉਹ ਖਾਣਾ ਚਾਹੁੰਦਾ ਹੈ। ਮੈਂ ਸੁਣਿਆ ਹੈ। ਜਦੋਂ ਜਨਾਬ ਕੋਇਨਰ ਨੇ ਸੁਣਿਆ ਕਿ ਉਹਨਾਂ ਦੇ ਗੁਆਂਢੀ ਨੇ ਵਰਜਿਸ਼ ਕਰਨ ਦੇ ਮਕਸਦ ਨਾਲ ਸੰਗੀਤ ਵਜਾਇਆ, ਮਜ਼ਬੂਤ ਹੋਣ ਦੇ ਮਕਸਦ ਲਈ ਵਰਜਿਸ਼ ਕੀਤੀ, ਆਪਣੇ ਦੁਸ਼ਮਣ ਦੀ ਜਾਨ ਲੈਣ ਦੇ ਮਕਸਦ ਨਾਲ ਮਜ਼ਬੂਤ ਹੋਣਾ ਚਾਹਿਆ, ਖਾਣਾ ਖਾਣ ਦੇ ਮਕਸਦ ਨਾਲ ਆਪਣੇ ਦੁਸ਼ਮਣਾਂ ਦੀ ਜਾਨ ਲਈ, ਤਾਂ ਉਹਨਾਂ ਨੇ ਆਪਣਾ ਸਵਾਲ ਰੱਖਿਆ, ਉਹ ਖਾਂਦਾ ਕਿਉਂ ਹੈ? ਧੰਨਵਾਦ।